ਸਾਡੇ ਹੱਕ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਆਪਣੀਆਂ ਮੰਗਾਂ ਨੂੰ ਲੈ ਬੀਤੇ ਦਿਨਾਂ ਤੋਂ ਧਰਨੇ ਤੇ ਬੈਠੇ ਮਿਊਂਸਪਲ ਇੰਪਲਾਈਜ਼ ਯੂਨੀਅਨ ਦੀ ਹੜਤਾਲ ਅੱਜ 9ਵੇਂ ਦਿਨ ਵੀ ਜਾਰੀ ਰਹੀ, ਪਰ ਅਜੇ ਤੱਕ ਗੱਲਬਾਤ ਕਿਸੇ ਤਣ ਪੱਤਣ ਲੱਗਦੀ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਤਿਉਹਾਰਾਂ ਦੀ ਆਮਦ ਮੌਕੇ ਸ਼ਹਿਰ ਦੇ ਹਰ ਬਾਜ਼ਾਰ, ਹਰ ਚੌਂਕ ਚੁਰਾਹੇ ਅਤੇ ਡੰਪਾਂ ਤੇ ਕੂੜੇ ਦੇ ਢੇਰ ਦਿਨੋਂ ਦਿਨ ਫੈਲਦੇ ਜਾ ਰਹੇ ਹਨ। ਅੱਜ ਹੜਤਾਲ ਤੇ ਬੈਠੇ ਸਫਾਈ ਸੇਵਕਾਂ ਦੇ ਸਮਰਥਨ ਵਿੱਚ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਹੋਰੀਂ ਵੀ ਪੁੱਜੇ, ਜਿੱਥੇ ਉਹਨਾਂ ਸਰਕਾਰ ਨੂੰ ਹੜਤਾਲੀਆਂ ਦੀਆਂ ਜਾਇਜ਼ ਮੰਗਾਂ ਨੂੰ ਪੂਰੀਆਂ ਕਰਨ ਅਤੇ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਇਸ ਮੁੱਦੇ ਨੂੰ ਜ਼ੋਰ-ਸ਼ੋਰ ਨਾਲ ਚੁੱਕਣ ਦੀ ਗੱਲ ਆਖੀ। ਇੱਕ ਪਾਸੇ ਜਿੱਥੇ ਹੜਤਾਲ ਤੇ ਬੈਠੇ ਆਗੂਆਂ ਨੇ ਆਪਣੀਆਂ ਮੰਗਾਂ ਸੰਬੰਧੀ ਕਿਸੇ ਵੀ ਸਰਕਾਰ ਵੱਲੋਂ ਧਿਆਨ ਨਾ ਦਿੱਤੇ ਜਾਣ ਦੀ ਗੱਲ ਆਖਦੇ ਸਰਕਾਰ ਨੂੰ ਜਲਦ ਮੰਗਾਂ ਪੂਰੀਆਂ ਕਰਨ ਦੀ ਅਪੀਲ ਕੀਤੀ, ਤਾਂ ਜੋ ਹੜਤਾਲ ਖਤਮ ਕਰ ਕੰਮ ਤੇ ਵਾਪਸ ਜਾਇਆ ਜਾਵੇ ਅਤੇ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਨਾ ਹੋਵੇ। ਦੂਜੇ ਪਾਸੇ ਤਿਉਹਾਰਾਂ ਦੀ ਆਮਦ ਮੌਕੇ ਸ਼ਹਿਰ ਵਾਸੀਆਂ ਨੇ ਸਫਾਈ ਵਿਵਸਥਾ ਦੇ ਸੁਧਾਰ ਲਈ ਸਰਕਾਰ ਨੂੰ ਹੜਤਾਲ ਤੇ ਬੈਠੇ ਸਫਾਈ ਸੇਵਕਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਅਪੀਲ ਕੀਤੀ। News Charda Punjab ਦੇ ਲਈ ਧਰਮਚੰਦ, Mukerian।
ਪੰਜਾਬ ਦੇ ਵਿੱਚ ਕਈ ਚਿਰ ਹੋ ਗਏ, ਕਈ ਸਰਕਾਰਾਂ ਆਈਆਂ, ਕਿਸੇ ਨੇ ਵੀ, ਸਾਰੇ 15-15, 20-20 ਸਾਲਾਂ ਤੋਂ ਸਾਡੇ ਕੱਚੇ ਮੁਲਾਜ਼ਮ ਜਿਹੜੇ ਕਿ ਕੱਚੇ ਦੇ ਕੱਚੇ ਹੀ ਆ। ਕਈ ਸਰਕਾਰਾਂ ਆਈਆਂ, ਕਿਸੇ ਨੇ ਵੀ ਸਾਡੀ ਗੱਲਬਾਤ ਨਹੀਂ ਸੁਣੀ। ਜਿਹੜੀ ਸਰਕਾਰ ਆਉਂਦੀ ਆ, ਸਾਨੂੰ ਲਾਰੇ ਲੱਪੇ ਲਾ ਕੇ ਚਲ ਜਾਂਦੀ ਆ। ਇਹ ਸਰਕਾਰ ਤੇ ਸਾਨੂੰ ਬਹੁਤ ਉਮੀਦਾਂ ਸੀਗੀਆਂ ਕਿ ਚਲੋ ਇਹ ਸਰਕਾਰ ਸਾਨੂੰ ਕੁਛ ਨਾ ਕੁਛ ਪੱਕੇ ਕਰਕੇ ਜਾਏਗੀ, ਪਰ ਇਹ ਵੀ ਸਰਕਾਰ ਨਿਕੰਮੀ ਨਿਕਲੀ ਆ। ਤੇ ਇਸ ਕਰਕੇ ਸਾਨੂੰ ਅੱਠਵਾਂ ਨੌਵਾਂ ਦਿਨ ਹੋ ਗਿਆ ਆ ਕਿ ਅੱਠਵਾਂ ਨੌਵਾਂ ਦਿਨ ਹੋ ਗਿਆ, ਸਾਡੀ ਕਿਸੇ ਨੇ ਵੀ ਬਾਤ ਨਹੀਂ ਪੁੱਛੀ। ਤੇ ਇਸ ਕਰਕੇ ਅਸੀਂ ਨਾ ਸਾਰੇ ਧਰਨੇ ਤੇ ਬੈਠੇ ਆ, 8-9 ਦਿਨ ਹੋ ਗਏ। ਸ਼ਹਿਰ ਵਾਸੀ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ ਇਸ ਚੀਜ਼ ਤੋਂ। ਤੇ ਅਸੀਂ ਨਹੀਂ ਚਾਹੁੰਦੇ ਕਿ ਸ਼ਹਿਰ ਵਾਸੀ ਪਰੇਸ਼ਾਨ ਹੋਣ ਤੇ ਸਰਕਾਰ ਸਾਡੀ ਜਲਦੀ ਮੰਗਾਂ ਮੰਨੇ ਤੇ ਆਪਾਂ ਕੰਮ ਤੇ ਆਉਣ ਨੂੰ ਤਿਆਰ ਆ।
ਅੱਜ ਮਿਊਂਸਪਲ ਕਮੇਟੀ ਦੇ ਪੱਕੇ ਕਰਮਚਾਰੀਆਂ ਨੇ ਔਰ ਜਿਹੜੇ ਕੱਚੇ ਕਰਮਚਾਰੀ ਠੇਕੇ ਦੁਆਰਾ ਰੱਖੇ ਗਏ ਆ, ਉਹ ਸਾਰਿਆਂ ਨੇ ਅੱਜ ਕਾਫੀ ਦਿਨਾਂ ਤੋਂ ਇੱਕ ਹੜਤਾਲ ਤੇ ਬੈਠੇ ਦੇ ਆ ਜਾਂ ਧਰਨਾ ਲਾ ਕੇ ਬੈਠੇ ਆ। ਮੈਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ, ਜਿਹੜੀਆਂ ਸਰਕਾਰ ਕੋਲੋਂ ਮੰਗੀਆਂ ਉਹਨਾਂ ਨੇ, ਸਰਕਾਰ ਨੇ ਜੋ ਇੱਥੇ ਆ ਕੇ ਪਤਾ ਲੱਗਾ ਹੈ ਕਿ ਸਰਕਾਰ ਨੇ ਕੋਈ ਵੱਡੀ ਕੰਪਨੀ ਹਾਇਰ ਕਰ ਲਈ ਹੈ, ਜਿਹੜੀ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਦੇਖੇਗੀ।
ਲੈ ਵੀ ਕੰਪਨੀ ਹਾਇਰ ਕਰ ਲਈ, ਲੇਕਿਨ ਇਹ ਜਿਹੜੇ ਦੇਸ਼ ਦੇ ਨਾਗਰਿਕ ਹੈ, ਪੰਜਾਬ ਦੇ ਵਾਸੀ ਹੈ, ਇਹ ਕਿੱਥੇ ਜਾਣਗੇ, ਕੰਮ ਕਰਨਗੇ? ਇਹਨਾਂ ਨੂੰ ਬਿਲਕੁਲ ਨਿਹੱਥੇ ਕਰਤਾ, ਬੇਰੁਜ਼ਗਾਰ ਕਰ ਦਿੱਤਾ। ਕਿੱਥੇ ਤੇ ਪੰਜਾਬ ਸਰਕਾਰ ਰੌਲਾ ਪਾਉਂਦੀ ਕਿ ਬੇਰੁਜ਼ਗਾਰੀ ਜਿਹੜੀ ਹੈ ਸੈਂਟਰ ਦੀ ਗੌਰਮੈਂਟ ਵਧਾ ਰਹੀ ਹੈ, ਲੇਕਿਨ ਮੈਂ ਕਹਾਂਗਾ ਪੰਜਾਬ ਦੀ ਸਰਕਾਰ ਜਿਹੜੀ ਹੈ, ਇਸ ਵੇਲੇ ਮੌਜੂਦਾ ਸਰਕਾਰ ਆ, ਉਹ ਬੇਰੁਜ਼ਗਾਰੀ ਨੂੰ ਸਾਰੇ ਪੰਜਾਬ ਦੇ ਵਿੱਚ ਵਧਾ ਰਹੀ ਹੈ। ਔਰ ਮੈਂ ਇਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਆ ਔਰ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਹੈ, ਮੈਂ ਉੱਥੇ ਵੀ ਇਹਨਾਂ ਦੀ ਗੱਲ ਉਠਾਵਾਂਗਾ ਔਰ ਮਤਲਬ ਇਹਨਾਂ ਦੇ ਨਾਲ ਹਰ ਵੇਲੇ ਅਸੀਂ ਡਟ ਕੇ ਰਹਾਂਗੇ। ਔਰ ਜਿੱਥੋਂ ਤੱਕ ਸ਼ਹਿਰ ਦੀ ਸਫਾਈ ਦਾ ਮਸਲਾ ਹੈ, ਸਫਾਈ ਜਿੰਨਾ ਮਰਜ਼ੀ ਗੰਦ ਇਕੱਠਾ ਹੋ ਜਾਏ, ਹੜਤਾਲ ਖਤਮ ਹੋਣ ਦੇ ਬਾਅਦ ਚੁੱਕਣਾ ਤੇ ਇਹਨਾਂ ਵਿਚਾਰਿਆਂ ਨੇ ਹੀ ਹੈ। ਲੇਕਿਨ ਸਰਕਾਰ ਨੂੰ ਚਾਹੀਦਾ ਹੈ ਕਿ ਹਾਂ ਵੀ ਇਹਨਾਂ ਦੀਆਂ ਗੱਲਾਂ ਨੂੰ ਮੰਨ ਕੇ ਜਿਹੜੀਆਂ ਜਾਇਜ਼ ਗੱਲਾਂ ਇਹਨਾਂ ਦੀਆਂ ਹੈਗੀਆਂ, ਉਹਨਾਂ ਨੂੰ ਮੰਗ ਕੇ ਇਹਨਾਂ ਦੀ ਹੱਕ ਰਸੀ ਕਰੇ। ਉਸ ਹੱਕ ਰਸੀ ਦੇ ਨਾਲ ਅਸੀਂ ਵੀ ਇਹਨਾਂ ਦੇ ਨਾਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿ ਪੰਜਾਬ ਗੌਰਮੈਂਟ ਅੱਗੇ ਜਿਹੜੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਹੜਤਾਲ ਚੱਲ ਰਹੀ ਹੈ ਸਫਾਈ ਕਰਮਚਾਰੀਆਂ ਦੀ, ਅਸੀਂ ਉਹਦੇ ਸੰਬੰਧ ਵਿੱਚ ਇਕੱਠੇ ਹੋ ਕੇ ਗੱਲ ਕਹਿਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਰਕਾਰ ਇਹਨਾਂ ਦੀ ਹੜਤਾਲ ਜਲਦੀ ਤੋਂ ਜਲਦੀ ਖਤਮ ਕਰੇ। ਉੱਪਰੋਂ ਦਿਨ ਤਿਉਹਾਰ ਦਾ ਟਾਈਮ ਹੈਗਾ ਵਾ ਕਿ ਬਿਮਾਰੀ ਫੈਲਣ ਦਾ ਡਰ ਹੈਗਾ ਵਾ। ਪਹਿਲਾਂ ਹੜ੍ਹ ਦੀ ਮਾਰ ਵੱਜੀ ਹੈ, ਹੁਣ ਸਫਾਈ ਕਰਮਚਾਰੀਆਂ ਹੜਤਾਲ ਹੈ। ਤੇ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਤੁਸੀਂ ਇਹਨਾਂ ਦੀ ਜਲਦੀ ਤੋਂ ਜਲਦੀ ਹੜਤਾਲ ਖਤਮ ਕਰਵਾਓ ਤੇ ਇਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ, ਉਹ ਮੰਗ ਵੱਲ ਧਿਆਨ ਦਿਓ ਜ਼ਰੂਰ।
ਪਿਛਲੇ ਕੁਝ ਦਿਨਾਂ ਤੋਂ ਜਿਹੜੀ ਪੂਰੇ ਪੰਜਾਬ ਦੇ ਵਿੱਚ ਸਫਾਈ ਸੇਵਕਾਂ ਵੱਲੋਂ ਹੜਤਾਲ ਕੀਤੀ ਗਈ ਹੈ, ਉਹਦੇ ਨਾਲ ਜਿਹੜੀ ਸਫਾਈ ਵਿਵਸਥਾ ਦੀ ਪੂਰੇ ਪੰਜਾਬ ਵਿੱਚ, ਅੱਜ ਅਸੀਂ Mukerian ਸ਼ਹਿਰ 'ਚ ਖੜ੍ਹੇ ਹਾਂ, ਸਫਾਈ ਵਿਵਸਥਾ ਪੂਰੀ ਚਰਮਰਾਈ ਹੋਈ ਹੈ। ਉੱਪਰੋਂ ਦਿਨ ਤਿਉਹਾਰਾਂ ਦੇ ਦਿਨ ਹੈ, ਲੋਕੀ ਮਠਿਆਈਆਂ ਖਰੀਦਦੇ ਆ, ਫਰੂਟ ਖਰੀਦਦੇ ਆ, ਬਹੁਤ ਸਾਰੀ ਗੰਦਗੀ ਸ਼ਹਿਰ 'ਚ ਫੈਲੀ ਹੋਈ ਹੈ। ਔਰ ਪੰਜਾਬ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਜੋ ਸਫਾਈ ਸੇਵਕਾਂ ਦੀ ਜਾਇਜ਼ ਮੰਗਾਂ ਹੈ, ਜਿਹੜੇ ਕੱਚੇ ਕਾਮੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਔਰ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਉਹਨਾਂ ਨਾਲ ਅਕ੍ਰੋਸ ਦਾ ਟੇਬਲ ਗੱਲ ਕਰਕੇ ਨਿਯਮ ਅਨੁਸਾਰ ਉਹਨਾਂ ਦੀ ਹੜਤਾਲ ਨੂੰ ਖਤਮ ਕਰਾਉਣਾ ਚਾਹੀਦਾ ਹੈ। ਇਹ ਪਬਲਿਕ ਦੇ ਹਿੱਤ ਵਿੱਚ ਵੀ ਹੈ ਔਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਵੀ ਹੈ। ਧੰਨਵਾਦ ਜੀ।